ਅੱਜ ਗੱਲ ਕਰਨੀ ਪੁਰਤਗਾਲ ਦੇ ਹਾਲਾਤਾਂ ਦੀ। ਪੁਰਤਗਾਲ ਦੇ ਹਾਲਾਤ ਕੀ ਬਣ ਚੁੱਕੇ ਆ? ਪੁਰਤਗਾਲ ਦੇ ਹਾਲਾਤ ਇੰਡੀਆ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਦੀਵਾਲੀ ਦੁਸਹਿਰੇ ਤੇ ਕਿੱਦਾਂ ਲੋਕੀ ਬਾਜਾਂ ਮਾਰਦੇ ਹੁੰਦੇ ਆ, ਪਟਾਕੇ ਸਾਡੇ ਤੋਂ ਲੈ ਲਓ, ਮਠਿਆਈ ਸਾਡੇ ਤੋਂ ਲੈ ਲਓ, ਆਜੋ ਆਜੋ ਆਜੋ। ਪੁਰਤਗਾਲ ਦੇ ਹਾਲਾਤ ਇਦਾਂ ਦੇ ਬਣ ਚੁੱਕੇ ਆ। ਬਣਾਏ ਕਿਹਨਾਂ ਨੇ ਆ? ਆਪਣੇ ਇੰਡੀਅਨ ਨੇ। ਜਿਹੜੇ ਇੰਡੀਅਨ ਬੰਦੇ ਆ ਕੇ ਇੱਥੇ ਆ ਕੇ ਐਡਵੋਕੇਟ ਬਣਦੇ ਆ, ਵਕੀਲ ਬਣਦੇ ਬਹੁਤ ਤਕੜੇ ਤਕੜੇ, ਤੁਹਾਨੂੰ 6 ਮਹੀਨੇ ਪੇਪਰ ਦਵਾ ਦਾਂਗੇ, ਤੁਹਾਡਾ ਅਸੀਂ ਲਾਇਸੈਂਸ ਜਲਦੀ ਕਢਾਵਾਂਗੇ, ਤੁਹਾਡੇ ਅਸੀਂ ਆਸਟਰੀਆ ਦਾ ਫਿੰਗਰ ਕਰਾ ਦਾਂਗੇ ਕੈਂਸਲ, ਉਹ ਕਰ ਦਾਂਗੇ, ਆਹ ਕਰ ਦਾਂਗੇ। ਜੇ ਤੁਸੀਂ ਐਡੇ ਖਰੇ ਵਕੀਲ ਹੁੰਦੇ ਤਾਂ ਚੰਡੀਗੜ੍ਹ ਹਾਈ ਕੋਰਟ ਜਾਂ ਦਿੱਲੀ ਕਿਤੇ ਹਾਈ ਕੋਰਟ ਦੇ ਮੂਹਰੇ ਕਿਤੇ ਆਪਣਾ ਕੈਬਨ ਜਿਹਾ ਲੈ ਕੇ ਬੈਠੇ ਹੁੰਦੇ, ਤੁਹਾਡੇ ਕਿਤੇ ਚਾਰ ਪੈਸੇ ਬਣ ਜਾਂਦੇ ਵਧੀਆ ਤਰੀਕੇ ਨਾਲ। ਘਰ ਦੇ ਲੱਡੂ ਵੰਡੀ ਜਾਂਦੇ ਕਿ ਮੁੰਡਾ ਸਾਡਾ ਇੰਡੀਆ 'ਚ ਕੁਝ ਬਣਿਆ ਨਹੀਂ ਗਾ ਤੇ ਬਾਹਰ ਜਾ ਕੇ ਪੁਰਤਗਾਲ 'ਚ ਵਕੀਲ ਬਣ ਗਿਆ। ਲੈਂਗੁਏਜ ਤੁਹਾਨੂੰ ਪ੍ਰੋਪਰਲੀ ਬੋਲਣੀ ਆਉਂਦੀ ਆ? ਤੁਸੀਂ ਕਰਦੇ ਕੀ ਆ? ਅੱਜ ਇੱਕ ਮੁੰਡੇ ਦਾ ਮੈਸੇਜ ਆਇਆ, ਕਹਿੰਦਾ ਭਾਈ ਮੇਰੇ ਕੋਲ 6 ਮਹੀਨਿਆਂ 'ਚ ਪੈਸੇ, ਕਹਿੰਦੇ ਪੇਪਰ ਦਵਾ ਦਿੰਦੇ ਆ, ਪੈਸੇ ਲੈ ਲਏ, ਮੁੰਡੇ ਦਾ ਕੇਸ ਫਾਈਲ ਉਹਦਾ ਰਿਜੈਕਟ ਕਰਾਤੀ। ਉਹ ਕਹਿੰਦਾ ਨਾ ਮੈਂ ਹੁਣ ਪੁਰਤਗਾਲ ਜੋਗਾ, ਨਾ ਮੈਂ ਕਿਸੇ ਹੋਰ ਕੰਟਰੀਆਂ ਜੋਗਾ। 26 ਕੰਟਰੀਆਂ ਲੱਗਦੀਆਂ ਆ, ਇੱਕ ਪੁਰਤਗਾਲ ਹੀ ਜਿਹਨੂੰ ਪੇਪਰ ਦਿੰਦਾ ਆ। ਜਲੂਸ ਕਢਾ ਕੇ ਰੱਖਤਾ ਬੰਦੇ ਦਾ। ਜੇ ਤੁਸੀਂ ਇੰਨੇ ਖਰੇ ਵਕੀਲ ਹੁੰਦੇ ਤਾਂ ਇੰਡੀਆ ਕਿਤੇ ਕੋਰਸ ਕਰਕੇ ਕਿਤੇ ਹਾਈ ਕੋਰਟ ਦੇ ਮੂਹਰੇ ਬੈਠੇ ਹੁੰਦੇ, ਇੱਥੇ ਆ ਕੇ ਤੁਸੀਂ ਵਕਾਲਤ ਕਰਦੇ ਆ। ਥੋੜ੍ਹਿਆਂ ਦੇ ਪੈਸਿਆਂ ਪਿੱਛੇ ਤੁਸੀਂ ਬੰਦੇ ਦੀ ਜ਼ਿੰਦਗੀ ਖਰਾਬ ਕਰਕੇ ਰੱਖਤੀ ਆ। ਇਹਦਾ ਮਤਲਬ ਇਹ ਨਹੀਂ ਤਾਂ ਜੇ ਤੁਹਾਡੇ ਤੇ ਕੋਈ ਬੰਦਾ ਯਕੀਨ ਕਰਦਾ, ਤੁਸੀਂ ਉਹਦਾ ਸਾਰਾ ਹੀ ਕੰਮ ਖਰਾਬ ਕਰਕੇ ਰੱਖ ਦਿਓ। ਨਾਲੇ ਜਿਹੜੇ ਭੈਣ ਭਰਾ ਆਪਣੇ ਇੰਡੀਅਨ ਟਰੈਵਲ ਏਜੰਟਾਂ ਹੱਥ ਚੜ੍ਹੇ ਹੋਏ ਆ, ਇੱਕ ਗੱਲ ਸੋਚਿਓ, ਜਿਹੜੇ ਆਪਾਂ ਪੇਪਰ ਦਿੰਨੇ ਆ, ਆਪਣੇ ਪੇਪਰ ਨਾ ਇੰਡੀਅਨ ਬੰਦਾ ਤੁਸੀਂ ਕਿਸੇ ਨੂੰ ਫੜਾਉਂਗੇ, ਉਹਦਾ ਸਹੀ ਪਾਸੇ ਦਿਮਾਗ ਘੱਟ ਤੇ ਗਲਤ ਪਾਸੇ ਜ਼ਿਆਦਾ ਲੱਗਣਾ ਆ। ਇਸ ਕਰਕੇ ਸਿੱਧਾ ਵਕੀਲਾਂ ਨੂੰ ਜਾ ਕੇ ਮਿਲਿਆ ਕਰੋ, ਕਿਸੇ ਟਰੈਵਲ ਏਜੰਟ ਵਿੱਚੋਂ ਕੱਢ ਕੇ ਆਪਣੀ ਲਾਈਫ ਸਹੀ ਰੱਖਿਆ ਕਰੋ। ਇਹ ਨਾ ਹੋਵੇ ਤੁਹਾਡੇ ਪੇਪਰ 6 ਮਹੀਨੇ ਮਿਲਦੇ ਮਿਲਦੇ ਤੁਹਾਡੇ ਸਿਰ ਹੋਰ ਲੋਨ ਚੜ੍ਹ ਜਾਣ ਬੈਂਕਾਂ ਦੇ ਮੁੜ ਕੇ। ਇਦਾਂ ਦੇ ਕੰਮ ਦਾ ਖਿਆਲ ਰੱਖਿਆ ਕਰੋ। ਜ਼ਿੰਦਗੀ ਬਣਾਉਣਾ, ਜ਼ਿੰਦਗੀ ਖਰਾਬ ਨਹੀਂ ਕਰਨਾ ਹੈ ਤੁਸੀਂ। ਜੇ ਇੰਨੇ ਖਰੇ ਵਕੀਲ ਹੁੰਦੇ ਤਾਂ ਕਿਤੇ ਚੰਡੀਗੜ੍ਹ ਹਾਈ ਕੋਰਟ ਦੇ ਮੂਹਰੇ ਕਾਲਾ ਕੋਟ ਪਾ ਕੇ ਘੁੰਮਦੇ, ਨਾ ਕਿ ਪੁਰਤਗਾਲ ਦੇ ਵਿੱਚ ਦਲਾਲੀ ਕਰਦੇ। ਤੁਸੀਂ ਇਹ ਗੱਲ ਕਿਉਂ ਭੁੱਲ ਜਾਂਦੇ ਹੋ? ਜਿਹੜੇ 6 ਮਹੀਨੇ ਝਾਂਸੇ ਲੈ ਕੇ ਤੁਸੀਂ ਬੰਦੇ ਲੈਂਦੇ ਆ, ਉਹਨੂੰ ਇੰਨੇ ਇੰਨੇ ਪੈਸੇ ਮੰਗ ਲੈਣੇ, ਦੇਣੇ ਕਿੱਥੋਂ? ਕਈ ਤਾਂ ਵਿਚਾਰੇ ਕੰਮ ਵੀ ਨਹੀਂ ਕਰਦੇ ਵਿਚਾਰੇ, ਇੰਡੀਆ ਤੋਂ ਪੈਸੇ ਮੰਗਾਉਂਦੇ ਆ। ਉਹ ਵਿਚਾਰੇ ਦੀ ਤਨਖਾਹ ਹੀ 600-700 ਹੁੰਦੀ ਆ, ਤੁਸੀਂ ਇੰਨੇ ਇੰਨੇ ਪੈਸੇ ਮੰਗ ਲੈਂਦੇ ਹੋ, ਦੇਣੇ ਕਿੱਥੋਂ ਆ? ਉਹਨੇ ਘਰ ਦਾ ਸਰਕਲ ਚਲਾਉਣਾ, ਇੰਡੀਆ ਪੈਸੇ ਦੇਣੇ ਭੇਜਣੇ ਹੁੰਦੇ ਆ, ਰੋਟੀ ਪਾਣੀ ਚਲਾਉਣਾ, ਕਿਰਾਏ ਦੇ ਖਰਚੇ ਕੱਢਣੇ ਹੁੰਦੇ ਆ, ਤੇ ਪੁਰਤਗਾਲ 'ਚ ਬਹੁਤ ਕਮਾਈ ਆ ਕਿਤੇ। ਜਿਹੜੇ ਬੰਦੇ ਪੇਪਰ ਖਰਾਬ ਹੋ ਗਏ, ਕਿੱਥੇ ਜਾਊਗਾ? ਉਹਦੇ ਘਰ ਦੇ ਤੁਹਾਨੂੰ ਕਿੰਨੀਆਂ ਬਖਸ਼ੀਸਾਂ ਦਊਗੇ ਤੁਹਾਨੂੰ? ਉਹ 26 ਕੰਟਰੀਆਂ ਪੁਰਤਗਾਲ 'ਚ ਲੱਗਦੀਆਂ, ਕਿਸੇ ਕੰਟਰੀ ਜੋਗਾ ਰਿਹਾ ਨਹੀਂ ਅਗਲਾ ਉਹ। ਤੁਸੀਂ ਇਹ ਗੱਲਾਂ ਨਹੀਂ ਦੇਖਦੇ। ਜਿੱਦਣ ਉਹ ਬੰਦਾ ਮੇਰੇ ਕੋਲ ਹੁਣ ਬੁਲਾਇਆ, ਜਿੱਦਣ ਮੇਰੇ ਕੋਲ ਆਇਆ, ਨਾਂ ਲੈ ਕੇ ਅਗਲੀ ਵੀਡੀਓ ਪਾਉਂਗਾ ਤੁਹਾਡਾ ਮੈਂ। ਨਾਲੇ ਜਿਹੜੇ ਭੈਣ ਭਰਾ ਪੁਰਤਗਾਲ ਦੇ ਵਿੱਚ ਆਏ ਆ, ਤੁਸੀਂ ਵੀ ਮਾੜਾ ਮੋਟਾ ਸਬਰ ਰੱਖਿਆ ਕਰੋ, ਸਭ ਨੂੰ ਪੇਪਰ ਮਿਲ ਜਾਣੇ। ਜਿਹਨੂੰ ਜ਼ਿਆਦਾ ਕਾਹਲੀ ਆ, ਸਿੱਧਾ ਜਾ ਕੇ ਪੁਰਤਗੀਜ਼ੀ ਵਕੀਲਾਂ ਨੂੰ ਮਿਲਿਆ ਕਰੋ, ਨਾਲੇ ਤੁਹਾਡੇ 400-500 ਯੂਰੋ ਬਚ ਜਾਊਗਾ। ਤੁਹਾਡਾ ਇੱਕ ਵੀ ਡਾਕੂਮੈਂਟ ਗਲਤ ਹੱਥਾਂ ਦੇ ਵਿੱਚ ਆ ਗਿਆ, ਤੁਹਾਡੀ ਜ਼ਿੰਦਗੀ ਕਦੀ ਵੀ ਖਰਾਬ ਹੋ ਸਕਦੀ ਆ। ਤੁਸੀਂ ਵੀ ਮਾੜਾ ਮੋਟਾ ਸਬਰ ਕਰ ਲਿਆ ਕਰੋ।